ਮੈਨੂੰ ਯਾਦ ਹੈ ਕਿ ਮੈਂ ਸਭ ਤੋਂ ਪਹਿਲਾਂ ਜਿਹੜੀ ਮੈਨੂੰ ਚੇਟਕ ਲੱਗੀ ਪੜ੍ਹਨ ਲਿਖਣ ਦੀ ਹਾਸਟਲ ਦੇ ਵਿੱਚੋਂ ਜਦੋਂ ਘਰ ਆਏ ਤਾਂ ਆਪਣੇ ਬਾਪ ਦਾ ਕਿਤਾਬਾਂ ਵਾਲਾ ਮੈਂ ਟਰੰਕ ਖੋਲ੍ਹਿਆ ਜਿਹੜਾ ਖਾਲਸਾ ਕਾਲਜ ਤੋਂ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਮੇਰੇ ਪਿਤਾ ਜੀ ਦਾ ਇੱਕ ਪਿੰਡ ਭੇਜਿਆ ਸੀ ਉਸ ਬੱਚਿਆਂ ਵਾਦ ਤੋਂ ਤੁਹਾਡੀਆਂ ਚੀਜ਼ਾਂ ਫਰੋਲਣ ਦੀ 7ਵੀਂ 8ਵੀਂ ਦੇ ਵਿੱਚ ਜਦੋਂ ਬੱਚਾ ਪੜ੍ਹਨਾ ਸ਼ੁਰੂ ਕਰ ਦਿੰਦਾ ਉਹਨਾਂ ਨੂੰ ਆਇਆ ਹੁੰਦਾ ਮੈਂ ਕਹਾਣੀਆਂ ਵਾਲੀਆਂ ਕਿਤਾਬਾਂ ਲੱਭਾਂ ਰਸਾਲੇ ਲੱਭਾਂ ਫੋਟੋਆਂ ਦੇਖਾਂ ਤੇ ਮੈਂ ਆਪਣੇ ਪਿਤਾ ਜੀ ਦਾ ਉਸ ਟਰੰਕ ਖੋਲ੍ਹਿਆ ਤੇ ਚੜ ਕੇ ਪੇਟੀ ਦੇ ਉੱਪਰ ਟ੍ਰੰਕ ਪੈਸ ਉੱਪਰ ਚੜ ਕੇ ਖੋਲਿਆ ਚੋਰੀ ਆਪਣੇ ਮਾਤਾ ਜੀ ਤੋਂ ਉਹ ਜੋ ਨੋਟਸ ਨਿਕਲੇ ਐਮਏ ਦੇ ਗ੍ਰੈਜੂਏਸ਼ਨ ਦੇ ਨੋਟਸ ਨਿਕਲੇ ਉੱਥੋਂ ਪਤਾ ਲੱਗਾ ਕਿ ਕੀ ਵਾਸਾ ਸਟੂਡੈਂਟ ਆਫ ਪੀ ਐਚ ਡੀ ਰਿਸਰਚ ਸਕਾਲਰ ਸੀ ਜਦੋਂ ਜੂਨ 1984 ਦਾ ਸਾਲਾ ਹੋਇਆ ਲੈ ਤਾਂ ਇੱਕੋ ਹੀ ਗੱਲ ਅਸੀਂ ਵੀ ਸੁਣਦੇ ਆ ਰਹੇ ਸੀ ਤੇ ਇੱਕੋ ਹੀ ਗੱਲ ਮੀਡੀਆ ਚ ਪ੍ਰਸਾਰੀ ਪ੍ਰਸਾਰੀ ਅੱਜ ਤੱਕ ਵੀ ਜਾਂਦੀ ਹੈ ਵੀ ਭਾਈ ਅਮਰੀਕ ਸਿੰਘ ਕਮਾਲ ਦੇ ਨਿਸ਼ਾਨੇਬਾਜ਼ ਸੀ ਜਿਨ੍ਹਾਂ ਨੇ ਐਲ ਐਮ ਜੀ ਦੇ ਨਾਲ ਕਿਉਂਕਿ ਪਹਿਲਾ ਮੋਰਚਾ ਉਹਨਾਂ ਦਾ ਸਿਲੰਡਰ ਤੇ ਸੀ ਜਦੋਂ ਹੈਲੀਕਾਪਟਰ ਆ ਰਹੀ ਪੈਰਾਸ਼ੂਟਾ ਰਹੀ ਫੌਜ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਦੋ ਵਾਰ ਨਿਸ਼ਾਨਾ ਮਾਰ ਕੇ ਉਹਨਾਂ ਦੀ ਕੋ ਜਿਹੜਾ ਉੱਥੇ ਲੈਂਡ ਕਰਨਾ ਸੀ ਪੈਰਾਸ਼ੂਟਰਾਂ ਨੇ ਉਹ ਅਸਫਲ ਹੋ ਗਿਆ